ਸੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ। ਤੇ ਸਾਡੀ Raj Rani Bathinda ਦੇ ਚੈਨਲ ਤੇ ਇੱਕ ਫਿਲਮ ਆ ਰਹੀ ਆ ਕੱਲ ਨੂੰ ਸ਼ਾਮ ਨੂੰ 5 ਵਜੇ। ਸੋ ਬਾਪੂ ਦੀਆਂ ਝਿੜਕਾਂ ਜਿਹੜੀ ਅਸੀਂ ਫਿਲਮ ਬਣਾਈ ਆ ਤੇ ਬਹੁਤ ਹੀ ਵਧੀਆ ਫਿਲਮ ਆ, ਜਿਹੜੀ ਸਾਡੀ ਪੀੜ੍ਹੀ ਆ, ਇਹਦਾ ਆਪਸ ਵਿੱਚ ਇੱਕ ਬਾਪ ਬੇਟੇ ਦੇ ਰਿਸ਼ਤੇ ਦੀ ਕਹਾਣੀ ਆ। ਬਹੁਤ ਹੀ ਵਧੀਆ ਸੁਨੇਹਾ ਦਿੱਤਾ ਗਿਆ ਤੇ ਬਹੁਤ ਵਧੀਆ ਕਹਾਣੀ ਆ ਤੇ ਜਿਹੜੇ ਸਾਡੇ ਕਲਾਕਾਰਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਡਾਇਰੈਕਟਰ ਜਿਹੜੇ ਰਾਜਵਿੰਦਰ ਸਮੀਰ ਜੀ, ਪਹਿਲਾਂ ਦੀ ਤਰ੍ਹਾਂ ਸਾਡੀਆਂ ਫਿਲਮਾਂ ਜੋ ਡਾਇਰੈਕਸ਼ਨ ਕਰਦੇ ਰਹੇ ਰਾਜਵਿੰਦਰ ਸਮੀਰ ਜੀ, ਤੇ ਰਾਜ ਰਾਣੀ ਨੇ ਫਿਲਮ 'ਚ ਵਧੀਆ ਅਦਾਕਾਰੀ ਵੀ ਕੀਤੀ ਹੈ ਤੇ ਇਹਨਾਂ ਦੀ ਨਿਰਮਾਤਾ ਤੇ ਪ੍ਰੋਡਕਸ਼ਨ 'ਚ ਇਹਨਾਂ ਦੇ ਹਾਊਸ 'ਚ ਬਣੀ ਹੈ ਫਿਲਮ। ਸੋ ਜਿਵੇਂ ਚਾਂਦੀ ਦੀ ਰੱਖੜੀ, ਪਛਤਾਵਾ ਨੂੰ ਤੁਸੀਂ ਪਿਆਰ ਦਿੱਤਾ ਤੇ ਇਸ ਤਰ੍ਹਾਂ ਹੀ ਤੁਸੀਂ ਬਾਪੂ ਦੀਆਂ ਝਿੜਕਾਂ ਜਿਹੜੀ ਫਿਲਮ ਅਸੀਂ ਕੱਲ ਨੂੰ Raj Rani Bathinda ਚੈਨਲ ਤੇ, YouTube channel ਤੇ ਅਸੀਂ 5 ਵਜੇ ਸ਼ਾਮ ਨੂੰ ਦੇ ਰਹੇ ਹਾਂ ਤੇ ਵੱਧ ਤੋਂ ਵੱਧ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਅੱਗੇ ਤੋਂ ਅੱਗੇ ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਲਿਖਿਆ ਕਰੋ, ਕਿਉਂਕਿ ਜਿਹੜੇ ਕਮੈਂਟ ਹੁੰਦੇ ਆ ਉਹ ਸਾਡੇ ਲਈ ਬਹੁਤ ਵੱਡੀ ਐਨਰਜੀ ਹੁੰਦੀ ਹੈ। ਸਾਨੂੰ ਉੱਥੋਂ ਬਹੁਤ ਕੁਝ ਮਿਲਦਾ ਸਿੱਖਣ ਨੂੰ ਤੇ ਬਹੁਤ ਕੁਝ ਸਾਡੇ ਲਈ ਇੱਕ ਵੱਡੀ ਤਾਕਤ ਹੁੰਦੀ ਹੈ ਤਾਂ ਕਿ ਅਸੀਂ ਅੱਗੇ ਤੋਂ ਵੀ ਹੋਰ ਉਹਦੇ ਸੁਧਾਰ ਕਰ ਸਕੀਏ ਆਪਣੀ ਜਿਹੜੀਆਂ ਕੋਈ ਪ੍ਰੋਜੈਕਟ 'ਚ ਕਹਾਣੀ ਹੁੰਦੀ ਹੈ ਜਾਂ ਸਾਡੀ ਕੋਈ ਅਦਾਕਾਰੀ ਹੁੰਦੀ ਹੈ। ਸੋ ਦੋਸਤੋ, ਜ਼ਰੂਰ ਦੇਖਿਓ ਕੱਲ ਨੂੰ ਬਾਪੂ ਦੀਆਂ ਝਿੜਕਾਂ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡੀ ਆਪਣੀ ਰਾਜ ਸੋਨੀ। ਸੋ ਹੁਣ ਜਿਵੇਂ ਅਸੀਂ ਪਹਿਲਾਂ ਫਿਲਮਾਂ ਬਣਾਉਂਦੇ ਆ, Raj Rani Bathinda ਚੈਨਲ ਤੇ ਪਾਉਣੇ ਹੁੰਦੇ ਆ, ਉਸ ਤਰ੍ਹਾਂ ਸਾਡੀ ਇੱਕ ਹੋਰ ਫਿਲਮ ਆ ਰਹੀ ਹੈ, ਬਾਪੂ ਦੀਆਂ ਝਿੜਕਾਂ। ਸੋ ਕੱਲ ਆਊਗੀ 5 ਵਜੇ ਤੇ ਤੁਸੀਂ ਜ਼ਰੂਰ ਦੇਖਿਓ। ਔਰ ਸਾਡੇ ਨਹੀਂ ਜੀ, ਬੇਬੇ ਨੇ ਝਿੜਕਾਂ ਨਹੀਂ ਦਿੱਤੀਆਂ, ਬੇਬੇ ਨੇ ਉਹਨੂੰ ਪਿਆਰ ਨਾਲ ਸਮਝਾਇਆ ਤੇ ਬੇਬੇ ਝਿੜਕਾਂ ਨਹੀਂ ਦਿੰਦੀ, ਕਿਉਂਕਿ ਬਾਪੂ ਝਿੜਕਾਂ ਦਿੰਦਾ ਹੈਗਾ।
ਬੇਬੇ ਨੇ ਵੀ ਝਿੜਕਾਂ ਦਿੱਤੀਆਂ ਹੋਣੀਆਂ?
ਤਾਂ ਕਿ ਐਂ ਹੁੰਦਾ ਨਾ, ਕਿਉਂਕਿ ਇੱਕ ਜਣਾ ਰੁੱਖਾ ਬੋਲੇ, ਇੱਕ ਜਣਾ ਪਿਆਰ ਨਾਲ ਬੋਲੇ ਤਾਂ ਆਪਣਾ ਕਬੀਲਦਾਰੀ ਵਧੀਆ ਚੱਲਦੀ ਹੈ, ਬੱਚੇ ਸਹੀ ਰਹਿੰਦੇ ਆ।
ਝਿੜਕਾਂ ਬਹੁਤ ਅੱਗੇ ਲੈ ਜਾਂਦੀ ਬੱਚੇ ਨੂੰ ਨਾਲ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਹੈ, ਬਹੁਤ ਸੋਹਣੀ ਫਿਲਮ ਹੈ।
ਕਦੋਂ ਆ ਰਹੀ ਹੈ?
ਤੇ ਇਹ ਆ ਰਹੀ ਹੈ ਜੀ ਕੱਲ ਸੋਮਵਾਰ ਸ਼ਾਮ ਨੂੰ 5 ਵਜੇ Raj Rani Bathinda ਚੈਨਲ ਤੇ। ਤੇ ਜਰੂਰ ਦੇਖਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ ਕਿ ਕਿਹੋ ਜਿਹੀ ਫਿਲਮ ਬਣੀ ਹੈ।
ਨਾ ਦੇਖਿਆ ਤਾਂ ਗੁੱਸੇ
ਠੀਕ ਹੈ, ਨਾ ਦੇਖਿਆ ਤਾਂ ਫਿਰ ਮੈਂ ਗੁੱਸੇ ਹੋ ਜਾਊਂਗੀ। ਸੋ ਜਰੂਰ ਦੇਖਿਓ ਜੀ ਸਾਡੀ ਫਿਲਮ ਤੇ ਸਾਨੂੰ ਦੇਖ ਕੇ ਜਰੂਰ ਦੱਸਿਓ, ਅੱਗੇ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਤੁਹਾਡੇ ਸਦਕਾ ਹੀ ਅਸੀਂ ਅੱਗੇ ਵਧਾਂਗੇ ਜੀ। ਹੁਣ ਤਾਂ ਸਾਡੇ 'ਚ ਕੀ ਹੈ ਜੀ। ਹਾਂਜੀ ਹਾਂਜੀ, ਫਿਲਮਾਂ ਅਸੀਂ ਹੋਰ ਵੀ ਬਣਾਵਾਂਗੇ ਤੇ ਦੇਖਦੇ ਰਹੋ ਸਾਡਾ ਚੈਨਲ। Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ YouTube channel ਰਾਜ ਰਾਣੀ ਤੇ ਇੱਕ ਟੈਲੀਫਿਲਮ ਰਿਲੀਜ਼ ਹੋ ਰਹੀ ਹੈ ਕੱਲ ਦਿਨ ਸੋਮਵਾਰ ਸ਼ਾਮ 5 ਵਜੇ ਤੇ ਸਾਰਿਆਂ ਨੇ ਜ਼ਰੂਰ ਦੇਖਣਾ, ਲਾਈਕ, ਸ਼ੇਅਰ ਤੇ ਕਮੈਂਟ ਕਰਨੇ ਆ ਤੇ ਇਹਨੂੰ ਰੱਜਵਾਂ ਹੁੰਗਾਰਾ ਦੇਣਾਗਾ। ਜਿਵੇਂ ਕਿ ਫਿਲਮ ਦਾ ਨਾਮ ਹੈਗਾ ਬਾਪੂ ਦੀਆਂ ਝਿੜਕਾਂ ਤੇ ਉਹ ਕਹਿੰਦੇ ਨੇ ਨਾ ਵੀ ਮਾਂ ਤੇ ਪਿਓ ਦੀਆਂ ਗਾਲਾਂ ਹਨ ਦੁੱਧ ਤੇ ਘਿਓ ਦੀਆਂ ਨਾਲਾਂ, ਇਸ ਕਰਕੇ ਸਾਰਿਆਂ ਨੇ ਜ਼ਰੂਰ ਦੇਖਣੀ ਹੈਗੀ ਤੇ ਇਹ ਬਹੁਤ ਵਧੀਆ ਮੋਟੀਵੇਸ਼ਨਲ ਵੀ ਹੈ ਤੇ ਇੱਕ ਵਧੀਆ ਸੁਨੇਹਾ ਲੈ ਕੇ ਤੁਹਾਡੇ ਸਾਹਮਣੇ ਜਿਹੜੀ ਹੈਗੀ ਹੈ ਫਿਲਮ ਪੇਸ਼ ਕਰ ਰਹੀ ਹੈ। ਇਸ ਨੂੰ ਜ਼ਰੂਰ ਦੇਖਣਾ। Thank you.
ਜਨਾਨੀਆਂ ਨਹੀਂ ਨਾ, ਇਹ ਬੰਦੇ ਆ ਕਿ ਕਾਰਟੂਨ ਆ?
ਹਾਂਜੀ, ਹਾਂਜੀ।
ਹੁਣ ਕੀ ਕਹਾਂ ਮੈਂ?
ਕੁਛ ਵੀ ਨਾ ਕਹਿ।
ਬਸ ਸਟਾਰਟ।
ਚਲੋ ਜੀ, ਆਉਣਾ ਜੀ।
ਹਾਜ਼ਰੀਨ ਦੋਸਤੋ, ਮੈਂ ਤੁਹਾਡਾ ਵੀਰ ਰਾਜਵਿੰਦਰ ਸ਼ਮੀਰ ਤੇ Raj Rani Bathinda ਚੈਨਲ, ਜਿੱਥੇ ਸਾਡੀ ਪਹਿਲਾਂ ਪਛਤਾਵਾ, ਚਾਂਦੀ ਦੀ ਰੱਖੜੀ ਫਿਲਮ ਆ ਚੁੱਕੀਆਂ ਨੇ ਕਈ, ਤੇ ਕੱਲ ਅਸੀਂ ਇੱਕ ਆਪਣੀ ਨਵੀਂ ਫਿਲਮ ਰਿਲੀਜ਼ ਕਰ ਰਹੇ ਹਾਂ ਸੋਮਵਾਰ ਨੂੰ ਸ਼ਾਮ 5 ਵਜੇ, ਬਾਪੂ ਦੀਆਂ ਝਿੜਕਾਂ, ਜਿਹੜੀ ਕਿ ਬਹੁਤ ਮੋਟੀਵੇਸ਼ਨ ਸੋਹਣੀ ਫਿਲਮ ਅੱਜ ਦੀ ਜਵਾਨੀ ਦੇ ਉੱਤੇ। ਤੇ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ ਮੇਰੀ ਗੁਜ਼ਾਰਿਸ਼ ਆ ਕਿ ਸਾਡੀ ਇਹ ਫਿਲਮ ਬਾਪੂ ਦੀਆਂ ਝਿੜਕਾਂ 5 ਵਜੇ ਸ਼ਾਮ Raj Rani Bathinda ਚੈਨਲ ਤੇ ਜ਼ਰੂਰ ਵੇਖਿਓ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈਗਾ ਮੇਰੇ ਵੱਲੋਂ। ਸਾਡਾ ਅੱਜ ਦਾ ਹੈਗੀ ਵਿਚਾਰ, ਕਿਹੜੇ ਸਾਡੇ ਟੈਲੀਫਿਲਮ ਆਂਦੇ ਹੈਗੇ, ਉਹ ਕੀ ਕਹਿੰਦੇ ਹੈਗੇ ਉਹਨੂੰ, ਬਾਪੂ ਦੀ ਝਿੜਕਾਂ। ਤਾਂ ਰਾਜ ਰਾਣੀ ਦਾ ਹੈਗੇ ਚੈਨਲ ਤੋਂ ਉੱਥੇ ਪਾਉਣੇ ਹੈਗੇ। ਕੱਲ 5 ਵਜੇ ਫਿਲਮ ਸਾਡਾ ਆਉਣੀ ਹੈਗੀ ਸੋਮਵਾਰ ਨੂੰ। ਅਸੀਂ ਤਾਂ ਆਪ ਝੋਨਾ ਲਾਉਂਦੇ ਲਾਉਂਦੇ ਇੱਥੇ ਬੁਲਾਏ ਸੀ।
ਝੋਨਾ ਲਾ ਕੇ ਗਏ ਨਹੀਂ ਅਸੀਂ ਤੁਸੀਂ?
ਨਹੀਂ, ਝੋਨਾ ਲੱਗ ਰਿਹਾ ਨਹੀਂ, ਜਿੱਥੇ ਉਹ ਕਹਿੰਦੇ ਮੱਕੀ ਮੁੱਕੀ ਚੱਲਦਾ ਹੈਗਾ ਨਾ, ਮੱਕੀ ਕਰਤਾ ਹੈਗਾ, ਉੱਥੇ ਝੋਨੇ ਵੀ ਲੱਗਦਾ ਹੈ। ਤਾਂ ਝੋਨੇ ਲਾਉਂਦੇ ਲਾਉਂਦੇ ਸਾਨੂੰ ਬੁਲਾਏ ਸੀ ਬਾਈ ਜੀ, ਸਮੀਰ ਸਾਹਿਬ ਨੇ ਬੁਲਾਏ ਥੇ ਕਿ ਉਹਨਾਂ ਦੇ ਵਿੱਚ ਝੋਨਾ ਲਾਇਆ ਨਾ ਅਸੀਂ। ਤਾਂ ਅੱਜ ਜਿਹੜਾ ਅਸੀਂ ਇੱਥੇ ਬੁਲਾਇਆ ਤਾਂ ਉਹ ਕਹਿੰਦੇ ਵੀ ਤੁਸੀਂ ਆਉਣਾ ਹੈਗਾ ਇੱਥੇ, ਕੁਛ ਫਿਲਮ ਦਾ ਵੀ ਚੱਲਦਾ, ਤਾਂ ਰਾਜ ਰਾਣੀ ਦੇ ਕੁਛ ਚੈਨਲ ਹੈਗਾ, ਉੱਥੇ ਉਹਨਾਂ ਨੇ ਫਿਲਮ ਪਾਉਣਾ ਹੈਗਾ। ਕਿਆ ਕਹਿੰਦੇ ਉਹਨੂੰ, ਬਾਪੂ ਦੀ ਝਿੜਕਾਂ। ਬਾਪੂ ਦੀ ਝਿੜਕਾਂ, ਕਿਉਂਕਿ ਬਾਪੂ ਝਿੜਕਦਾ ਹੈ ਨਾ, ਤੇ ਜਵਾਕਾਂ ਨੂੰ ਥੋੜਾ ਜਿਹਾ ਉਹ ਕੀ ਕਹਿੰਦੇ ਉਹਨੂੰ, ਸਿਆਣਾ ਹੁੰਦਾ ਜਵਾਕ, ਨਹੀਂ ਤਾਂ ਉਹ ਫਿਰ ਕੀ ਕਹਿੰਦੇ ਖਾਂਦੇ ਤਮਾਕੂ ਤਮੂਕੂ ਖਾ ਕੇ ਸਾਰਾ ਖਰਾਬ ਕਰਦਾ ਨਾ ਜਵਾਕ। ਤਾਂ ਇਸ ਕਰਕੇ ਹੈਗੇ ਸਾਰਿਆਂ ਨੇ ਪੂਰੇ ਪਿਆਰ ਦੇਣੇ ਹੈਗੇ ਤੁਸੀਂ, ਤੇ ਸਾਡਾ ਜਿਹੜੀ ਫਿਲਮ ਹੈਗਾ ਉਹਨੂੰ ਪੂਰਾ ਪੂਰਾ ਕੀ ਕਹਿੰਦੇ ਸਹਿਯੋਗ ਕਰਨਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈਗੀ ਤੇ ਉਹਨਾਂ ਨੇ ਕੀ ਕਹਿੰਦੇ ਹੈਗੇ ਉਹਨੂੰ ਅੱਗੇ ਚਲਾਉਣਾ ਹੈਗਾ, ਤੇ ਸਾਰੇ ਲੋਕਾਂ ਨੂੰ ਦੱਸਣੇ ਹੈਗੇ ਵੀ ਸਾਡੀ ਫਿਲਮ ਆਇਆ ਹੈਗੀ ਬਾਪੂ ਦੀ ਝਿੜਕਾਂ, ਤਾਂ ਸਾਰਿਆਂ ਨੇ ਤੁਸੀਂ ਰੱਜਵੇਂ ਪਿਆਰ ਦੇਣਾ ਹੈਗਾ।
ਤੁਸੀਂ ਵੀ ਦੇਖ ਕੇ ਬਿਹਾਰ ਜਾਇਓ ਫਿਰ।
ਅਸੀਂ ਵੇਖ ਕੇ ਬਿਹਾਰ ਜਾਏਂਗੇ, ਸਾਡੇ ਵੱਲੋਂ ਪੂਰਾ ਪਿਆਰ ਦੇਂਗੇ ਅਸੀਂ।
ਉੱਥੇ ਵੀ ਲੈ ਜਾਇਓ, ਦੱਸਿਓ।
ਹਾਂ, ਉੱਥੇ ਲੈ ਜਾਏਂਗੇ, ਪਾ ਕੇ ਲੈ ਜਾਏਂਗੇ, ਫੋਨ ਤੇ ਦੱਸ ਦੇਂਗੇ ਸਾਰਿਆਂ ਨੂੰ। ਜਿੰਨੇ ਸਾਡੇ ਭਈਆ ਲੋਕ ਹੈਗੇ ਨਾ, ਸਾਰਿਆਂ ਨੂੰ ਬੋਲੇਂਗੇ ਭਾਈ ਆਪਣਾ ਜੋ ਹੈਗਾ ਨਾ ਫਿਲਮ ਰਾਜ ਰਾਣੀ ਦਾ।
ਪੰਜਾਬੀ ਤਾਂ ਤੁਸੀਂ ਦੇਖ ਹੀ ਗਏ ਹੋਗੇ, ਬੋਲੀ ਵੀ ਤਾਂ।
हाँ जी, वो भोजपुरी ज़्यादा देखते हैं ना सर, भोजपुरी ज़्यादा देखते हैं।
ਪੰਜਾਬੀ ਇੱਧਰ ਵੀ ਦੇਖ लेते हो ना?
हाँ, पंजाबी तो बड़ा देखते हैं। जैसे ਅਸੀਂ पिछले बार देखा था ਬਦਲਾ ਜੱਟੀ ਦਾ, ਜੋਨਾ ਮੋਰ ਦੇਖੀ ਸੀ ਨਾ।
हाँ।
तो वो तो ਬਾਪੂ ਨੇ ਦਿਖਾਤਾ, ਬਾਪੂ ਕਹਿੰਦਾ ਚਲੋ ਦਿਖਾਂਦਾ ਹੈਗਾ। फिर विकर ਵਿਚੋਲਾ देखा मैंने।
ਵਿਕਰ ਵਿਚੋਲਾ देखा?
उसमें क्या है ना, उसमें लड़की लुड़की का कोई चक्कर चलता था ना। हाँ, लड़की का चक्कर चलता, इस करके फिर वो देखा वो लड़की भाग रही है, तो फिर विकर ਵਿਚੋਲਾ ने उसका शादी कराया है उसका, है ना। ਤਾਂ ਇਸ ਕਰਕੇ ਇਹ ਵੀ ਜਿਹੜਾ ਫਿਲਮ ਹੈਗਾ ਬਾਪੂ ਦੀ ਝਿੜਕਾਂ, ਸਾਰਿਆਂ ਨੇ ਪਿਆਰ ਦੇਣਾ। ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ, thank you.